ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਉਸ ਅਕਾਲ ਪੁਰਖ ਵਾਹਿਗੁਰੂ ਦੇ ਬਣਾਏ ਹੋਏ ਜੀਵ, ਉਹਦੀ ਕਲਾ ਨੂੰ ਦੇਖ ਦੇਖ ਕੇ ਹੈਰਾਨ ਹੋ ਜਾਈਦਾ, ਵਿਸਮਾਦ ਹੋ ਜਾਈਦਾ। ਇਹ ਜਿਹੜਾ ਟਰਾਂਸਪੇਰੈਂਟ ਕਹਿ ਲਓ ਤੁਸੀਂ ਵੀ, ਇਹ ਐਸਾ ਜੀਵ ਜਿਹੜਾ ਤੁਸੀਂ ਦੇਖ ਰਹੇ ਹੋ, ਜਿਹਦੇ ਆਪਾਂ ਆਰ ਪਾਰ ਦੇਖ ਸਕਦੇ ਹਾਂ, ਜਿਹਦੇ ਵਿੱਚ ਕੋਈ ਹੱਡੀ, ਕੋਈ ਨਾੜੀ, ਕੁਛ ਨਹੀਂ ਦਿਸਦਾ, ਅੱਖਾਂ ਤੱਕ ਨਹੀਂ ਦਿਸਦੀਆਂ। ਇਹ ਹੈਗੀ ਆ ਯੂਰਪੀਅਨ ਈਲ। ਇਹ ਜਨਮ ਵੇਲੇ ਬਿਲਕੁਲ ਟਰਾਂਸਪੇਰੈਂਟ ਹੁੰਦੀ ਆ। ਇਹਦੇ ਵਿੱਚ ਆਪਾਂ ਆਰ ਪਾਰ ਦੇਖ ਸਕਦੇ ਹਾਂ। ਆਪਾਂ ਇਹਨੂੰ ਵੈਸੇ ਦੇਖ ਵੀ ਨਹੀਂ ਸਕਦੇ, ਲਾਈਟ ਦੇ ਨਾਲ ਹੀ ਇਹਨੂੰ ਆਪਾਂ ਦੇਖ ਸਕਦੇ ਹਾਂ ਉਸ ਸਮੇਂ। ਫਿਰ ਇਹ ਜਦੋਂ ਥੋੜ੍ਹੀ ਜਿਹੀ ਵੱਡੀ ਹੁੰਦੀ ਆ ਤਾਂ ਇਹ ਇਸ ਤਰੀਕੇ ਨਾਲ ਦਿਸਣੀ ਸ਼ੁਰੂ ਹੋ ਜਾਂਦੀ ਹੈ। ਇਹਦੀਆਂ ਅੱਖਾਂ ਦਿਖਾਈ ਦਿੰਦੀਆਂ, ਇਹਦੇ ਸਰੀਰ ਦੇ ਵਿੱਚ ਛੋਟੀਆਂ ਛੋਟੀਆਂ ਜਿਹੀਆਂ ਧਾਰੀਆਂ ਦਿਸਣੀਆਂ ਸ਼ੁਰੂ ਹੋ ਜਾਂਦੀਆਂ, ਉੱਪਰ ਥੱਲੇ ਇਹਦੇ ਇੱਕ ਪੀਲੇ ਰੰਗ ਦੀ ਲਾਈਨ ਬਣ ਜਾਂਦੀ ਆ, ਪਰ ਰਹਿੰਦੀ ਉਦੋਂ ਵੀ ਇਹ ਟਰਾਂਸਪੇਰੈਂਟ ਹੀ, ਇਹਦੇ ਵਿੱਚ ਆਪਾਂ ਆਰ ਪਾਰ ਦੇਖ ਸਕਦੇ ਹਾਂ। ਇਸ ਤੋਂ ਬਾਅਦ ਇਹਦਾ ਕਲਰ ਬੜਾ ਸੋਹਣਾ ਹੋ ਜਾਂਦਾ, ਪਰਪਲ ਤੇ ਯੈਲੋ ਕਲਰ ਦੇ ਵਿੱਚ ਇਹ ਦਿਸਣਾ ਸ਼ੁਰੂ ਹੋ ਜਾਂਦੀ ਆ, ਬੜੀ ਖੂਬਸੂਰਤ ਦਿਸਦੀ ਆ। ਪਰ ਇਹ ਤੋਂ ਬਾਅਦ ਜਦੋਂ ਹੋਰ ਵੱਡੀ ਹੁੰਦੀ ਆ, ਇਸ ਤੋਂ ਬਾਅਦ ਫਿਰ ਇਹ ਆਪਣੇ ਆਖਰੀ ਦੌਰ ਦੇ ਵਿੱਚ ਇਸ ਤਰੀਕੇ ਦੀ ਹੋ ਜਾਂਦੀ ਆ। ਇਸ ਰੂਪ ਦੇ ਵਿੱਚ ਇਹ ਆਪਾਂ ਨੂੰ ਖਿੱਚ ਨਹੀਂ ਪਾਉਂਦੀ। ਦੇਖੋ ਤੁਸੀਂ ਇਹਦਾ ਸਫ਼ਰ ਪ੍ਰਮਾਤਮਾ ਨੇ ਕੈਸਾ ਬਣਾਇਆ। ਪਹਿਲਾਂ ਇੱਕ ਐਸਾ ਜੀਵ ਹੁੰਦਾ ਇਹ ਕਿ ਇਹਨੂੰ ਦੇਖ ਕੇ ਹਰ ਕੋਈ ਅਚੰਭੇ ਦੇ ਵਿੱਚ ਹੁੰਦਾ ਕਿ ਕੈਸਾ ਜੀਵ ਆ, ਇਹਦੇ ਆਪਾਂ ਆਰ ਪਾਰ ਦੇਖ ਸਕਦੇ ਹਾਂ। ਫਿਰ ਇਹ ਥੋੜ੍ਹੀ ਵੱਡੀ ਹੁੰਦੀ ਆ, ਉਦੋਂ ਹੋਰ ਖੂਬਸੂਰਤ ਦਿਸਣਾ ਸ਼ੁਰੂ ਹੁੰਦੀ ਆ। ਇੱਥੇ ਦੇਖੋ ਕਿੰਨਾ ਖੂਬਸੂਰਤ ਰੰਗ ਭਰਿਆ ਇਹਦੇ ਵਿੱਚ, ਪੀਲਾ ਤੇ ਜਾਮਣੀ। ਪਰ ਇੱਥੇ ਆ ਕੇ ਦੇਖੋ ਤੁਸੀਂ ਇਹ ਫਿਰ ਕਿੱਦਾਂ ਦਾ ਰੂਪ ਧਾਰਿਆ ਇਹਨੇ। ਸਭ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਨੇ। ਉਹ ਜਿੱਦਾਂ ਚਾਹੇ, ਜਿਵੇਂ ਚਾਹੇ, ਖੂਬਸੂਰਤ ਨੂੰ ਬਦਸੂਰਤ ਬਣਾ ਸਕਦਾ ਤੇ ਬਦਸੂਰਤ ਨੂੰ ਖੂਬਸੂਰਤ ਕਰ ਸਕਦਾ। ਇਹ ਸਭ ਮੇਰੇ ਮਾਲਕ ਦੀਆਂ ਖੇਡਾਂ ਨੇ, ਉਹਦੇ ਹੱਥ ਵੱਸ ਆ, ਉਹ ਜੋ ਚਾਹੇ ਉਹੀ ਕਰ ਸਕਦਾ। ਧੰਨਵਾਦ।